The farmer unions in Punjab are once again heading for a protest. I'm Ruchika M. Khanna and I'm joined by Mister Balbir Singh Rajewal, the president of B K U Rajewal, in this episode of the Tribune interview. Sat Sri Akal sir, welcome to the Tribune interview.
ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।
So sir, ਇਹ ਛੇ ਫਰਵਰੀ ਤੋਂ ਆਪਾਂ ਕਿਹੜਾ ਪ੍ਰੋਟੈਸਟ ਸ਼ੁਰੂ ਕਰ ਰਹੇ ਹਾਂ? What is the protest that we are uh, we are looking to start from sixth of February?
ਦੇਖੋ, ਜੇ ਪੰਜਾਬ ਦੀ ਸਥਿਤੀ ਨੂੰ ਅੱਜ ਇੱਕ ਇੱਕ ਇਸ਼ੂ ਤੇ ਗੌਰ ਕਰੀਏ ਤਾਂ ਪੰਜਾਬ ਇੱਕ ਸਾਲ ਤੋਂ ਤਾਂ ਬਹੁਤ ਬੁਰੀ ਹਾਲਤ ਚਲਾ ਗਿਆ। Punjab is bleeding. ਤੁਸੀਂ ਜਿਹੜਾ Economic economically ਵੀ ਤੇ ਪੋਲੀਟੀਕਲੀ ਵੀ।
You're talking about economic bleeding of Punjab?
ਤੁਸੀਂ ਦੇਖੋ, ਇੱਥੇ ਸਾਡਾ ਚੌਵੀ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਹੜ੍ਹਾਂ ਨਾਲ। ਉਹਦੇ ਬਾਅਦ ਝੋਨੇ ਦੀ ਫਸਲ ਆਈ, ਦਸ ਕੁਇੰਟਲ ਪਰ ਏਕੜ ਯੀਲਡ ਘਟ ਗਈ, ਤੇ ਫਿਰ ਕਣਕ ਦੀ ਫਸਲ ਆਈ, ਉਹਦੀ ਅੱਠ ਤੋਂ ਦਸ ਕੁਇੰਟਲ ਯੀਲਡ ਘਟ ਗਈ। ਮੱਕੀ ਆਈ, ਉਹਦੀ ਅਠਾਰਾਂ ਤੋਂ ਵੀਹ ਕੁਇੰਟਲ ਯੀਲਡ ਘਟ ਗਈ, ਤੇ ਗੰਨਾ ਇਸ ਵੇਲੇ ਸੌ ਤੋਂ ਡੇਢ ਸੌ ਕੁਇੰਟਲ ਪਰ ਏਕੜ ਯੀਲਡ ਘਟ ਗਿਆ। ਆਲੂ ਨੂੰ ਕੋਈ ਪੁੱਛਦੇ ਨਹੀਂ, ਪੰਜ ਰੁਪਈਏ ਨੂੰ ਉਹਦੀ ਜਿਹੜੀ ਪਟਾਈ ਦੀ ਲੇਬਰ ਆ ਉਹ ਵੀ ਨਹੀਂ ਪੂਰੀ ਹੁੰਦੀ। ਲਗਾਤਾਰ ਛੇ ਫਸਲਾਂ ਡੁੱਬ ਗਈਆਂ। ਹਾਲੇ ਭਵਿੱਖ ਵਿੱਚ ਕੀ ਹੋਣਾ ਕਹਿ ਨਹੀਂ ਸਕਦੇ। ਇੱਕ ਸਟੇਟ ਦੀਆਂ ਛੇ ਫਸਲਾਂ ਡੁੱਬ ਜਾਣ, ਨਾ ਤਾਂ ਸੂਬੇ ਦੀ ਸਰਕਾਰ ਨੂੰ ਕੋਈ ਚਿੰਤਾ, ਨਾ ਇੱਥੇ ਦੀ ਕੋਈ ਪੋਲੀਟੀਕਲ ਲੀਡਰਸ਼ਿਪ ਨੂੰ ਚਿੰਤਾ, ਕੋਈ ਕੁਝ ਕਹਿੰਦਾ ਨਹੀਂ। ਇੱਕ ਗੱਲ। ਦੂਸਰੀ, ਅੱਜ ਪੰਜਾਬ ਦੀ ਜੇ ਮੈਂ ਗੱਲ ਕਰਾਂ, ਮੈਂ ਪਿਛਲੇ ਦਿਨੀ ਬਿਮਾਰ ਰਿਹਾ, ਮੈਂ ਉੱਥੇ ਸਮਝਦਾ ਰਿਹਾ ਡਾਕਟਰਾਂ ਕੋਲੋਂ। ਪੰਜਾਬ ਦੇ ਪਾਣੀ 'ਚ ਰੋਜ਼ ਮੀਡੀਆ 'ਚ ਆਉਂਦਾ ਹੈ ਯੂਰੇਨੀਅਮ ਹੈ, ਲੈਡ ਹੈ, ਫਲੋਰਾਈਡ ਹੈ, ਆਰਸੈਨਿਕਸ ਨੇ, ਨਾਈਟ੍ਰੇਟਸ ਨੇ, ਹੈਵੀ ਮੈਟਲਸ ਨੇ।
Arsenic.
ਇਹਦਾ ਮਤਲਬ ਇਹ ਹੈ ਵੀ ਪੰਜਾਬ ਦਾ ਪਾਣੀ ਇੰਨਾ ਪੋਲਿਊਟ ਹੋ ਗਿਆ, ਹੁਣ ਕੈਂਸਰ ਤੇ ਹੈਪੇਟਾਈਟਸ ਸੀ ਵਰਗੀਆਂ ਬਿਮਾਰੀਆਂ ਦੀ ਭਰਮਾਰ ਹੋਏਗੀ। ਮੈਂ ਫਿਰ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਸੀ ਵੀ ਹਰ ਚੌਥਾ ਵਿਅਕਤੀ ਪੰਜਾਬ ਦਾ ਜਿਹੜਾ ਹੈ ਉਹ ਆਪਣੇ ਅੰਦਰ ਕੈਂਸਰ ਲਈ ਫਿਰਦਾ। ਕੈਂਸਰ ਐਸੀ ਬਿਮਾਰੀ ਹੈ ਜਦੇ ਅਖੀਰਲੀ ਸਟੇਜ ਜਾਂਦੀ ਹੈ ਜਦੇ ਪਤਾ ਲੱਗਦਾ, ਪਹਿਲੀ ਸਟੇਜ 'ਚ ਪਤਾ ਹੀ ਨਹੀਂ ਲੱਗਦਾ। ਇਹ
ਤੁਸੀਂ ਕਹਿ ਰਹੇ ਹੋ ਵੀ cancer has taken pandemic proportions.
Even ਤੁਸੀਂ ਇਮੇਜਿਨ ਕਰੋ, ਪਿਛਲੇ ਸਾਲ ਪਾਰਲੀਮੈਂਟ 'ਚ ਮਿਸਟਰ ਸਾਹਨੀ ਦੇ ਸਵਾਲ ਦੇ ਜਵਾਬ 'ਚ ਸਾਡੇ ਜਲ ਸਰੋਤ ਮੰਤਰੀ ਨੇ ਕਿਹਾ, "Punjab has become cancer state." ਇਹਦਾ ਮਤਲਬ ਕੈਂਸਰ ਤਾਂ ਮੈਂ ਮੈਂ ਖੁਦ
But who's responsible, sir? Who's responsible? Let's come to the, let's address, uh, uh, you know, the tiger in the room, the elephant in the room. So who's, who's, who's responsible for this?
ਨਹੀਂ, responsibility
Is it, is it not that we have uh, been excessively using insecticides and pesticides, which have, which have led to this massive problem?
this is this is this is not the only reason. ਮੰਨ ਲਈ ਵੀ ਪੈਸਟੀਸਾਈਡ, ਇਨਸੈਕਟੀਸਾਈਡ ਯੂਜ਼ ਕੀਤੇ ਹੈ, ਇਹ ਕਹਿ ਕੇ ਵੀ ਕਿਸਾਨ ਦੇ ਸਿਰ ਸਿੱਟ ਦਿਓ, ਬਾਕੀ ਦੇ ਨੂੰ ਬਰੀ ਕਰ ਦਿਓ, ਇਹ ਕਾਫੀ ਨਹੀਂ। ਤੁਸੀਂ ਦੇਖੋ ਕਿਵੇਂ ਪੋਲਿਊਟੈਂਟਸ ਜਿਹੜੇ ਨੇ ਸਾਡੀ ਇੰਡਸਟਰੀ ਧਰਤੀ 'ਚ ਡਾਇਰੈਕਟ ਇੰਜੈਕਟ ਕਰੀ ਜਾ ਰਹੀ ਹੈ, ਕਿਸੇ ਨੂੰ ਭੁੱਲਿਆ ਨਹੀਂ ਹੋਇਆ। ਸਾਡੇ ਪੋਲਿਊਸ਼ਨ ਕੰਟਰੋਲ ਬੋਰਡ They are a money making machine. ਇਹ ਤੋਂ ਵੱਧ ਕੁਛ ਨਹੀਂ ਕਰਦੇ। ਹਰ ਇੱਕ ਨੂੰ ਐਨ ਓ ਸੀ ਦੇ ਦਿੰਦੇ ਨੇ, ਮੁੜ ਕੇ ਮਹੀਨਾ ਬੰਨ੍ਹ ਲੈਂਦੇ ਨੇ, ਤੇ ਉਹਦੇ ਨਾਲ ਪੋਲਿਊਟ ਹੋਇਆ। ਹੁਣ ਬੁੱਢਾ ਨਾਲੇ ਦਾ ਹਾਲ ਦੇਖ ਲਓ ਕੀ ਹੈ। ਇਹੀ ਤੁਸੀਂ ਬਿਆਸ ਦੀ ਹਾਲਤ ਦੇਖ ਲਓ ਕੀ ਹੈ, ਉੱਥੇ ਮੱਛੀਆਂ ਮਰੀਆਂ ਸੀ। ਉਹ ਕੀ ਕਿਹਨੇ ਕੀਤਾ ਉਹਨੂੰ ਪੋਲਿਊਟ? ਉਹ ਇੰਡਸਟਰੀ ਨੇ ਕੀਤਾ। ਤੇ ਅਸੀਂ ਸਾਰੇ ਹੀ ਦੋਸ਼ੀ ਹਾਂ, ਇੱਕ ਨਹੀਂ। ਪਰ ਹੁਣ ਜੇ ਅਸੀਂ ਉਹਨਾਂ ਨੂੰ ਗਿਣਨ ਲੱਗ ਪਏ ਤਾਂ ਜਿਹੜੀ ਇਸ ਵੇਲੇ ਗਰਾਊਂਡ ਰਿਐਲਿਟੀ ਆ, ਉਹ ਤੋਂ ਮੂੰਹ ਨਹੀਂ ਫੇਰਿਆ ਜਾ ਸਕਦਾ। ਗਰਾਊਂਡ ਰਿਐਲਿਟੀ ਇਹ ਹੈ ਵੀ ਸਾਡੇ ਕੋਲ ਜਿਹੜਾ ਪਾਣੀ ਪੀਂਦੇ ਹਾਂ, ਇਹ ਤਾਂ ਕੈਂਸਰਸ ਹੈ, ਕੈਂਸਰ ਫੈਲੇਗਾ ਅਤੇ ਲੋਕਾਂ ਦੀ ਕਪੈਸਿਟੀ ਨਹੀਂ ਇਹਦਾ ਇਲਾਜ ਕਰਾਉਣ ਦੀ। ਫਿਰ ਸਾਨੂੰ ਕੁਛ ਤਾਂ ਕਰਨਾ ਪਏਗਾ। ਜਦੋਂ ਫਿਰ ਇਹਨੂੰ ਅੱਗੇ ਸੋਚਦੇ ਹਾਂ, ਸਾਨੂੰ ਸਾਫ਼ ਪਾਣੀ ਚਾਹੀਦਾ। ਪਾਣੀ ਦੇ ਜਦੋਂ ਆਉਂਦੇ ਹਾਂ ਤਾਂ ਫਿਰ ਸਾਨੂੰ ਖਿਆਲ ਆਉਂਦਾ ਹੈ ਵੀ ਸਾਡੇ ਪਾਣੀਆਂ ਦੇ ਉੱਤੇ ਜਿਹੜੇ ਸਮਝੌਤੇ ਹੋਏ ਆ, ਸਾਰੇ ਸਾਰੇ ਟੋਟਲੀ ਅਨਕਨਸਟੀਟਿਊਸ਼ਨਲ ਨੇ। ਰਾਈਪ ਨਾਨ ਰਾਈਪੇਰੀਅਨ ਸਟੇਟਸ ਨੂੰ ਪਾਣੀ ਦੇ ਦਿੱਤਾ ਔਰ ਅਜੀਬ ਸਥਿਤੀ ਇਹ ਪੈਦਾ ਹੋ ਗਈ ਵੀ ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਉੱਨੀ ਸੌ ਪਚਵੰਜਾ 'ਚ ਵਧਾ ਤਾ, ਫਿਰ ਬਾਅਦ ਵਧਾ ਤਾ। ਉਹਨੂੰ ਉਹਨੂੰ ਪਾਣੀ ਦਿੱਤਾ ਸੀ ਪੀਣ ਵਾਸਤੇ ਔਰ ਖੇਤੀ ਵਾਸਤੇ। ਅੱਜ ਉਹ ਬਾਰਮੇਰ ਇੰਡਸਟਰੀ ਤੋਂ ਸੋਲਾਂ ਸੌ ਕਰੋੜ ਰੁਪਈਆ ਸਾਲਾਨਾ ਪਾਣੀ ਦੀ ਕੀਮਤ ਵਸੂਲਦਾ ਹੈ, ਦੋ ਰੁਪਏ ਲੀਟਰ ਇੰਡਸਟਰੀ ਤੋਂ ਵਸੂਲਦਾ ਹੈ। ਉਹ ਤਾਂ ਕਮਾਈ ਕਰਨ ਲੱਗ ਪਿਆ ਪਾਣੀ ਪੰਜਾਬ ਦਾ ਮੁਫਤ ਲੈ ਕੇ, ਔਰ ਉੱਨੀ ਸੌ ਛਪੰਜਾ ਤੱਕ ਉਹ ਸਾਨੂੰ ਪੈਸੇ ਦਿੰਦਾ ਰਿਹਾ ਪਾਣੀ ਦੇ, ਜਿਹੜਾ ਅੰਗਰੇਜ਼ ਨੇ ਰੇਟ ਤੈਅ ਕੀਤਾ ਸੀ ਉਹਦੇ ਮੁਤਾਬਕ। ਉੱਨੀ ਸੌ ਛਪੰਜਾ ਦੇ ਬਾਅਦ ਉਹਨੇ ਬੰਦ ਕਰਤਾ। ਸਾਡੀ ਪੰਜਾਬ ਸਰਕਾਰ ਏਡੀ ਲਾਇਕ ਸੀ ਵੀ ਉਹਨਾਂ ਨੇ ਕਦੇ ਮੁੜ ਕੇ ਬਿੱਲ ਨਹੀਂ ਭੇਜਿਆ। ਦੋ ਵਾਰ ਅਸੈਂਬਲੀ ਵਿੱਚ ਪਾਸ ਹੋ ਚੁੱਕਾ ਸਾਡੇ ਪਿਛਲੇ ਦੋ ਸੈਸ਼ਨ, ਦੋ ਸਰਕਾਰਾਂ ਪਿੱਛੇ। ਉਹ ਜਿਹੜੇ ਸੀ ਬੈਂਸ ਬ੍ਰਦਰਸ, ਉਹਨਾਂ ਨੇ ਇਸ਼ੂ ਰੇਜ਼ ਕੀਤਾ ਸੀ, ਉੱਥੇ ਫੈਸਲਾ ਹੋਇਆ ਵੀ ਬਿੱਲ ਭੇਜੋ, ਕਿਸੇ ਨੇ ਨਹੀਂ ਭੇਜਿਆ ਬਿੱਲ। ਅਤੇ ਪੰਜਾਬ ਦੇ ਪਾਣੀਆਂ ਤੋਂ ਰਾਜਸਥਾਨ ਕਮਾਈ ਕਰ ਰਿਹਾ ਹੈ। ਸਾਨੂੰ ਇਤਰਾਜ਼ ਇਹ ਹੈ ਵੀ ਜਿਹੜੇ ਪਾਣੀ ਤੁਸੀਂ ਅਨਕਨਸਟੀਟਿਊਸ਼ਨਲੀ ਦਿੱਤੇ ਨੇ, ਪਹਿਲਾਂ ਪੰਜ ਪਾਣੀ ਦੀ ਮਾਲਕੀ ਤੈਅ ਕਰੋ, ਕੌਣ ਮਾਲਕ ਹੈ। ਸਟੇਟ ਲਿਸਟ ਦੇ ਵਿੱਚ ਸਤਾਰਾਂ ਨੰਬਰ 'ਤੇ ਦਰਜ ਹੈ ਵੀ ਪਾਣੀ, ਡੈਮ, ਝੀਲਾਂ, ਉਹਦੀ ਜਨਰੇਸ਼ਨ, ਇਹ ਸਟੇਟ ਸਬਜੈਕਟ ਹੈ।
We are talking of uh, river waters. Recently, a meeting was held between the Punjab Chief Minister and the Haryana Chief Minister.
ਨਹੀਂ ਦੋਵਾਂ ਨਾਲ
The tone, the tone and tenor of both the C Ms seem to be very mellowed down. Do you think uh, there's some pact on S Y L that is being reached? ਤੁਹਾਨੂੰ ਲੱਗ ਰਿਹਾ ਵੀ ਕੋਈ ਪੈਕਟ ਹੋਣ ਵਾਲਾ S Y L ਤੇ?
ਲੱਗਦਾ ਲੱਗਦਾ ਨਹੀਂ, ਦੀਂਦਾ ਦੀਂਦਾ। ਇਸੇ ਤਰ੍ਹਾਂ ਸਾਡੇ ਜਿਹੜੀ ਲੀਡਰਸ਼ਿਪ ਹੈ, ਇਸੇ ਤਰ੍ਹਾਂ ਝੁਕਦੀ ਹੈ। ਜਦੋਂ ਵੀ ਦਰਬਾਰਾ ਸਿੰਘ ਝੁਕਿਆ ਸੀ, ਉਹਨੇ ਕਿਹੜਾ ਕੋਈ ਪਤਾ ਲੱਗਣ ਦਿੱਤਾ ਸੀ? ਚੁੱਪ ਕਰਕੇ ਇੰਦਰਾ ਗਾਂਧੀ ਤੇ ਦਬਕਾ ਮਾਰਿਆ ਉਹ ਤਾਂ। ਲਹਿਰੀ ਸਿੰਘ ਉੱਨੀ ਸੌ ਪਚਵੰਜਾ ਵਿੱਚ ਜਿਹੜੀ ਮੀਟਿੰਗ ਦੇ ਮਿੰਟਸ ਸੀ, ਉਹਦੇ ਵਿੱਚ ਸੀਗਾ, ਉਹਨੇ ਦਸਤਖਤ ਨਹੀਂ ਕੀਤੇ ਮਿੰਟਸ ਦੇ ਉੱਤੇ। ਉਹਨੇ ਕਿਹਾ, ਚਿ ਤਿੰਨ ਚਿੱਠੀਆਂ ਲਿਖਤੀਆਂ ਪੰਡਿਤ ਨਹਿਰੂ ਨੂੰ ਵੀ ਤੁਸੀਂ ਕਿਹਾ ਜੀ ਵੀ ਜਲਦੀ ਮੀਟਿੰਗ ਹੋਊਗੀ ਜਿਹਦੇ ਵਿੱਚ ਇਹਦਾ ਰੇਟ ਤੈਅ ਕਰਾਂਗੇ। ਉਹਨੂੰ ਸੱਤ ਮਹੀਨੇ ਬਾਅਦ ਘੁਰਕੀ ਦੇ ਕੇ ਮਿੰਟਸ 'ਤੇ ਵੀ ਦਸਤਖਤ ਕਰਾ ਲਏ ਔਰ ਉਹਨੂੰ ਚੁੱਪ ਕਰਾਤਾ।
Because when the Punjab C M talks of, of uh, Bhai Kanhaiya and, and gives reference, uh, you know, that Bhai Kanhaiya gave uh, water to even the enemy uh, enemies during war. Do you think, uh, and Haryana is not our enemy, do you think some pact is being reached?
ਮੈਂ ਮੈਨੂੰ ਮੈਨੂੰ ਲੱਗਦਾ ਉਹ ਦਿੱਲੀ ਵਾਲਿਆਂ ਦੇ ਟਰੈਪ 'ਚ ਫਸਿਆ ਹੋਇਆ। ਉਹਦੀਆਂ ਆਪਣੀਆਂ ਕਮਜ਼ੋਰੀਆਂ ਹੋਣਗੀਆਂ, ਪਰ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ ਜੇ ਉਹ ਇਸ ਤਰ੍ਹਾਂ ਦਾ ਕੁਝ ਫੇਰ ਸਮਝੌਤਾ ਕਰੂਗਾ। ਹੁਣ ਤਾਂ ਪੰਜਾਬ 'ਚ ਪੰਜਾਬ ਦੀ ਸਥਿਤੀ ਐਸੀ ਹੈ, ਇੱਥੇ ਇਹ ਵੋਲਕੈਨੋ ਤੇ ਬੈਠਾ ਹੋ।
ਤੇ ਇਹ ਜਿਹੜਾ six February, you, you know, you're going to launch this protest uh, on sixth of February. So what, uh, how is it going to unfold? Uh, what is it that you're going to do?
ਨਹੀਂ
How many uh, other farmer unions are part of it? Is, is this a decision of the S K M uh, or is it uh, an individual uh, decision of uh, B K U Rajewal?
ਨਹੀਂ ਦੇਖੋ, ਐਸਕੇਐਮ ਦਾ ਇੱਕ ਫੈਸਲਾ ਹੈ ਵੀ ਸਾਰੀਆਂ ਜਥੇਬੰਦੀਆਂ ਆਜ਼ਾਦ ਨੇ, ਕੋਈ ਵੀ ਜਥੇਬੰਦੀ ਕੋਈ ਆਪਣਾ ਫੈਸਲਾ ਕਰਕੇ ਕੋਈ ਕੰਪੇਨ, ਕੋਈ ਐਜੀਟੇਸ਼ਨ ਕੋਈ ਕਰ ਸਕਦੀ ਹੈ। ਪਰ ਕਿਉਂਕਿ ਮੈਂ ਇਹ ਰੱਖਿਆ, ਹਾਲੇ ਉੱਥੇ ਪੂਰੀ ਤਰ੍ਹਾਂ ਇਹਦੇ ਤੇ ਡਿਸਕਸ ਨਹੀਂ ਹੋਇਆ, ਕਿਸੇ ਨੇ ਇਹਦਾ ਵਿਰੋਧ ਨਹੀਂ ਕੀਤਾ। ਮੈਨੂੰ ਇਹ ਲੱਗਦਾ ਹੈ ਵੀ ਕਿਉਂਕਿ ਹੁਣ ਸਮਾਂ ਨਹੀਂ ਰਿਹਾ ਇਹਨੂੰ, ਆਹ ਦੋ ਮਹੀਨੇ ਸਾਡੇ ਕੋਲ ਖਾਲੀ ਐਵੇਂ ਤਾਂ ਨਹੀਂ ਸੀ ਲੰਘਾ ਦੇਣੇ, ਤੇ ਮੈਂ ਆਪਣੀ ਜਥੇਬੰਦੀ 'ਚ ਰੱਖਿਆ। ਫਿਰ ਉਹਦੇ ਨਾਲ ਕੁਝ ਜਥੇਬੰਦੀਆਂ ਜਿਹੜੀਆਂ ਕੋਈ ਦਸ ਕੁ ਜਥੇਬੰਦੀਆਂ ਨੇ ਜਿਨ੍ਹਾਂ ਨੇ ਕੱਲ੍ਹ ਫੈਸਲਾ ਹੋਇਆ ਤਿੰਨ ਵਜੇ, ਦਸ ਕੁ ਜਥੇਬੰਦੀਆਂ ਨੇ ਕੰਸੈਂਟ ਦੇ ਦਿੱਤੀ, ਜਿਹੜੇ ਕੁਛ ਇੱਥੇ ਅੱਜ ਆਏ ਵੀ ਸੀਗੇ, ਇਹ ਬੈਠੇ ਨੇ, ਇਹ ਹਰਮੀਤ ਕਾਦੀਆਂ ਹੋਏ, ਲੱਖੋਵਾਲ ਹੋਏ ਹੋਏ, ਉਹ ਇੱਥੋਂ ਹੁਣੇ ਉੱਠ ਕੇ ਗਏ ਨੇ। ਉਹ ਉਹਨਾਂ ਨੇ ਕਿਹਾ ਵੀ ਅਸੀਂ ਵੀ ਜਾਵਾਂਗੇ, ਬਾਕੀ ਦੇ ਨਾਲ ਤਾਲਮੇਲ ਹੋ ਰਿਹਾ ਔਰ ਹੌਲੀ ਹੌਲੀ ਸਾਰਿਆਂ ਨੇ ਆ ਜਾਣਾ। ਬੜਾ ਸਪਸ਼ਟ ਮੈਂ ਕਹਿ ਕੇ ਆਇਆ ਸੀ ਵੀ ਅਸੀਂ ਐਸਕੇਐਮ ਦਾ ਵਿਰੋਧ ਬਿਲਕੁਲ ਨਹੀਂ ਕਰਦੇ, ਨਾ ਐਸਕੇਐਮ ਤੋਂ ਬਾਹਰ ਹਾਂ। ਜੋ ਐਸਕੇਐਮ ਫੈਸਲੇ ਕਰੂਗਾ ਉਹਦੇ ਨਾਲ ਅਸੀਂ ਹਰ ਜਿੰਨੀ ਸਾਡੀ ਸਮਰੱਥਾ ਹੈ ਅਸੀਂ ਪਹਿਲਾਂ ਵਾਂਗ ਹਿੱਸਾ ਪਾਉਂਦੇ ਰਹਾਂਗੇ। ਪਰ ਅੱਜ ਪਾਣੀਆਂ ਦੇ ਮਸਲੇ ਤੇ, ਕਰਜ਼ਾ ਮੁਕਤੀ ਦੇ ਮਸਲੇ ਤੇ, ਐਮਐਸਪੀ ਦੇ ਮਸਲੇ ਤੇ ਲੋਕਾਂ ਨੂੰ ਐਜੂਕੇਟ, ਬਿਜਲੀ ਬਿੱਲ, ਅਸੀਂ ਬੀਜ ਬਿੱਲ, ਮਨਰੇਗਾ, ਫਸਲ ਬੀਮਾ ਯੋਜਨਾ, ਇਹਨਾਂ ਤੇ ਅਸੀਂ ਕਹਿੰਦੇ ਫਿਰਦੇ ਹਾਂ, ਲੋਕਾਂ 'ਚ ਤਾਂ ਜਾਓ।
ਸਰ, ਕੱਲ ਬਜਟ ਆਇਆ ਤੇ ਬਜਟ ਵਿੱਚ ਬਹੁਤ ਲੋਕਾਂ ਦਾ ਕਹਿਣਾ ਪੰਜਾਬ ਦਾ ਨਾਂ ਵੀ ਨਹੀਂ ਲਿੱਤਾ ਗਿਆ। There was no there was no mention of Punjab at all in the budget. Uh, even in the agriculture sector, the total outlay that has been set aside for agriculture is just three point zero two percent. So what do you have to say? Do you think that the center is focused towards agriculture or is it not on their priority?
ਨਹੀਂ, ਸਰਕਾਰ ਹੌਲੀ ਹੌਲੀ ਕਿਸਾਨਾਂ ਨੂੰ ਧੱਕਾ ਦੇਣਾ ਚਾਹੁੰਦੀ ਹੈ ਤਾਂ ਕਿ ਉਹ ਹੌਲੀ ਹੌਲੀ ਕਾਰਪੋਰੇਟ ਐਗਰੀਕਲਚਰ ਵੱਲ ਵੱਧ ਜਾਣ, ਉਹਨਾਂ ਦੀਆਂ ਪਾਲਿਸੀਜ਼ ਉਸ ਪਾਸੇ ਸੇਧਤ ਨੇ। ਔਰ ਇੱਕ ਇਹ ਵੀ ਬੜੀ ਸਪਸ਼ਟ ਹੈ ਗੱਲ ਵੀ ਸਰਕਾਰ ਦਾ ਜਦੋਂ ਸਰਵੇ ਪੇਸ਼ ਹੋਇਆ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜਿਹੜਾ ਯੂਰੀਆ ਅਸੀਂ ਹੁਣ ਕਿਸਾਨਾਂ ਨੂੰ ਯੂਰੀਆ ਜਿਹੜਾ ਉਹ ਸਬਸਿਡੀ ਦੇ ਉੱਤੇ ਨਹੀਂ ਦੇਵਾਂਗੇ, ਇਹ ਸਬਸਿਡੀ ਉਹਨਾਂ ਦੇ ਖਾਤੇ 'ਚ ਪਾਵਾਂਗੇ। ਕਮਾਲ ਇਹ ਕਰਤੀ ਉਹਨਾਂ ਨੇ, ਜਿਹੜੀ ਪੰਜਾਹ ਕਿੱਲੋ ਦੀ ਥੈਲੀ ਥੈਲਾ ਹੁੰਦਾ ਸੀ ਉਹ ਚਾਲੀ ਕਿੱਲੋ ਦਾ ਕਰਤਾ, ਰੇਟ ਉਹੀ ਹੈ। ਇਹਦਾ ਮਤਲਬ ਦਸ ਕਿੱਲੋ ਦਾ ਰੇਟ ਜਿਹੜਾ ਸੀ ਵਿਚਾਲੇ ਉਹ ਖਾ ਗਏ। ਤੇ
So will it lead to blackmailing or uh, uh, sorry, black marketing of urea?
Black marketing ਹੁੰਦੀ ਹੈ ਉਹ, ਪਰ ਕਿਸਾਨ ਥੋੜ੍ਹਾ ਕਰਦਾ ਬਲੈਕ ਮਾਰਕੀਟਿੰਗ।
ਨਹੀਂ, ਪਰ ਕਿਸਾਨ ਨੂੰ ਨੁਕਸਾਨ ਤਾਂ ਹੁੰਦਾ ਹੀ ਹੈ ਨਾ black marketing ਤੋਂ।
ਸਰਕਾਰ government has failed to government has failed to supply urea ਜਿੰਨਾ ਚਾਹੀਦਾ ਸੀ ਓਨਾ ਨਹੀਂ। ਪੰਜਾਬ 'ਚ ਕੀ ਹੈ, ਇੱਥੇ ਇੰਟੈਂਸਿਵ ਐਗਰੀਕਲਚਰ ਨੇ ਤਿੰਨ ਤਿੰਨ ਚਾਰ ਚਾਰ ਫਸਲਾਂ ਲੈਣ ਲਾਤਾ। ਜਿਹੜੀ ਸਾਡੀ ਪੰਜਾਬ ਗਵਰਨਮੈਂਟ ਉਹ ਡਿਮਾਂਡ ਦਿੰਦੀ ਹੈ ਕਣਕ ਝੋਨੇ ਦੀ, ਉਹ ਜਿਹੜੀ ਵਿਚਾਲੇ ਆਲੂ ਹੁੰਦੇ ਨੇ, ਮੱਕੀ ਹੁੰਦੀ ਹੈ, ਇਹਨਾਂ ਫਸਲਾਂ ਦੀ ਕੋਈ ਡਿਮਾਂਡ ਹੀ ਨਹੀਂ ਜਾਂਦੀ। ਫਿਰ ਉਨੀ ਜਦੋਂ ਡਿਮਾਂਡ ਨਹੀਂ ਜਾਂਦੀ ਉਨੀ ਐਲੋਕੇਸ਼ਨ ਘੱਟ ਹੋ ਗਈ, ਐਲੋਕੇਸ਼ਨ ਘੱਟ ਹੋ ਗਈ, ਫਿਰ ਬਲੈਕ ਹੁੰਦੀ ਹੈ।
ਰੀਜ਼ਨ ਤਾਂ ਆਹ ਹੈ, ਨਾ ਤਾਂ ਸਰ ਸਾਡੀ ਪੰਜਾਬ ਸਰਕਾਰ ਗੰਭੀਰ ਹੈ, ਨਾ ਕੇਂਦਰ ਸਰ ਸਰਕਾਰ ਗੰਭੀਰ ਹੈ। ਕਿਸਾਨ ਵਿੱਚ ਵਿਚਾਲੇ ਪਿਸ ਰਿਹਾ ਹੈ। ਔਰ ਅਸੀਂ ਤਾਂ ਛੇ ਨੂੰ ਇਹ ਸਾਰੇ ਮੁੱਦਿਆਂ ਤੇ ਅਰਦਾਸ ਕਰਕੇ ਦਰਬਾਰ ਸਾਹਿਬ ਤੋਂ ਫਿਰ ਅਸੀਂ ਸਾਰੇ ਯਾਤਰੀ ਆ ਜਾਣਗੇ, ਸਾਰੇ ਜਥੇਬੰਦੀਆਂ ਵਾਲੇ। ਅਸੀਂ ਤਾਂ ਪਿੰਡਾਂ 'ਚ ਨਿਕਲਣ ਵਾਲੇ ਹਾਂ। ਲੋਕਾਂ ਨੂੰ ਅਗਲਾ ਅੰਦੋਲਨ ਤਿਆਰ ਕਰਨ ਵਾਸਤੇ ਪਹਿਲਾਂ ਲੋਕਾਂ ਨੂੰ ਤਿਆਰ ਕਰਨਾ। ਲੋਕੀ ਤਿਆਰ ਹੋਣਗੇ, ਅਸੀਂ ਮਾਰਚ ਦੇ ਐਂਡ ਵਿੱਚ ਜਾ ਕੇ ਇੱਥੇ ਇੱਕ ਰੈਲੀ ਰੱਖਾਂਗੇ, ਜਿਹੜਾ ਟੈਸਟ ਹੋਏਗਾ ਵੀ ਲੋਕਾਂ ਨੇ ਕਿੰਨਾ ਕੁ ਸਮਝ ਲਿਆ ਮੁੱਦੇ ਨੂੰ, ਕਿੰਨਾ ਕੁ ਆਉਂਦੇ ਨੇ। ਉਹ ਤੋਂ ਬਾਅਦ next course of action agitation ਦਾ ਕਦੋਂ ਕਰਨੀ ਹੈ, ਕੀ ਕੀ ਉਹਦੇ ਚ ਸਰੂਪ ਹੋਊਗਾ, ਉਹ ਸਾਰਾ ਫਿਰ ਉੱਥੇ ਡਿਕਲੇਅਰ ਕਰਾਂਗੇ।
So my last question, uh, there are two very contentious issues which have not been addressed. A, uh, the center is bringing uh, the new seeds bill. You're already aware of the seeds bill.
ਹੂੰ
How does it affect the farmers of Punjab? Does it affect the farmers of Punjab adversely? Is it in their favor? What happens with the seeds bill? And what is your stand on it? The second, uh, uh, you know, question is about, uh, uh, you know, uh, the, the legal guarantee for M S P not being addressed even in this budget.
ਹੂੰ
So could you just uh, let us know what is your point of view on both the issues?
ਦੇਖੋ, ਜਿੱਥੋਂ ਤੱਕ ਸੀਡ ਬਿੱਲ ਦਾ ਸਵਾਲ ਹੈ, ਇਹ ਤਾਂ ਬਿਲਕੁਲ ਐਗਜ਼ੈਕਟਲੀ ਉਹੀ ਸਥਿਤੀ ਹੈ ਜਿਹੜੀ ਤਿੰਨ ਕਾਨੂੰਨਾਂ ਵਾਲੀ ਸਥਿਤੀ ਸੀ। ਕੇਂਦਰ ਸਰਕਾਰ ਇੰਨੀ ਵਧੀਆ ਢੰਗ ਨਾਲ ਪੋਲਿਸ਼ਡ ਲੈਂਗੁਏਜ ਵਿੱਚ ਲੈਂਗੁਏਜ ਵਿੱਚ ਕੋਈ ਬਿੱਲ ਲੈ ਕੇ ਆਉਂਦੀ ਹੈ, ਜਿਹੜੀ ਲੋਕਾਂ ਨੂੰ ਪਹਿ ਪੈਂਦੀ ਸੱਟੇ ਸਮਝ ਨਹੀਂ ਪੈਂਦਾ ਵੀ ਕੀ ਇਹਦੇ ਵਿੱਚ ਹੋਊਗਾ, ਕੀ ਸਾਡਾ ਨੁਕਸਾਨ ਹੋਊ। ਹੁਣ ਸਾਡੇ ਸਾਡੀ ਇੱਕ ਰਵਾਇਤ ਹੈ, ਹੁਣ ਅਨਫੋਰਚੂਨੇਟਲੀ ਮੈਂ ਤਾਂ ਇਹਨੂੰ ਕਹੂੰਗਾ, ਅਨਫੋਰਚੂਨੇਟਲੀ ਮੈਂ ਸ਼ਬਦ ਵਰਤ ਰਿਹਾ, ਵੀ ਅੱਜ ਸਾ ਅਸੀਂ ਇਹਨਾਂ ਦੇ ਮਗਰ ਲੱਗ ਕੇ ਹਾਈਬ੍ਰਿਡ ਯੂਜ਼ ਸ਼ੁਰੂ ਕਰਤੇ ਵਰਤਣੇ, ਅਸੀਂ ਕਰ ਰਹੇ ਹਾਂ ਇਸਤੇਮਾਲ। ਜਿਹੜੀਆਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਉਹਨੇ ਜੀਨ ਬੈਂਕ ਬਣਾ ਲਏ। ਉਹ ਰੋਜ਼ ਕੋਈ ਜੀਨ ਕਿਸੇ ਦਾ, ਕੋਈ ਕਿਸੇ ਦਾ ਪਾ ਕੇ ਆਪਣੇ ਜੀ ਐਮ ਓਜ਼ ਤਿਆਰ ਕਰ ਰਹੇ ਨੇ, ਆਪਣੇ ਹਾਈਬ੍ਰਿਡ ਸੀਡ ਤਿਆਰ ਤਿਆਰ ਕਰ ਰਹੇ ਨੇ। ਕਿਸਾਨ ਜਿਹੜਾ ਆਪਣਾ ਜਿਹੜਾ ਟ੍ਰੈਡੀਸ਼ਨਲ ਤਰੀਕਾ ਸੀ, ਐਸ ਫਸਲ 'ਚ ਉਹਨੇ ਜਿਹੜੀ ਵਧੀਆ ਫਸਲ ਹੋਣੀ ਉਹਨੇ ਅੱਡ ਕੱਢ ਕੇ ਰੱਖ ਲੈਣਾ ਵੀ ਅਗਲੀ ਵਾਰੀ ਬੀਜ ਦੇਣਾ, ਉੱਧਰੋਂ ਹਟਾ ਕੇ ਹੁਣ ਇਹ ਸਾਰੇ ਸੀਡਸ ਮਲਟੀਨੈਸ਼ਨਲ ਕੰਪਨੀਆਂ ਦੇ, ਰਿਸਰਚ ਵੀ ਈਵਨ ਉਹਨਾਂ ਨੂੰ, ਤੁਸੀਂ ਇਮੈਜਿਨ ਕਰੋ, ਪੰਜਾਬ ਪੀ ਏ ਯੂ ਦੀ ਦਾ ਜਿਹੜਾ ਰਿਸਰਚ ਫਾਰਮ ਸੀ ਉਹ ਪੰਜਾਬ ਸਰਕਾਰ ਨੇ ਲੈ ਲਿਆ, ਉਹ ਹੁਣ ਵੇਚਣਗੇ। ਜਿਹੜਾ ਹਾਰਟੀਕਲਚਰ ਡਿਪਾਰਟਮੈਂਟ ਦਾ ਰਿਸਰਚ ਫਾਰਮ ਸੀ ਉਹ ਪੰਜਾਬ ਸਰਕਾਰ ਨੇ ਲੈ ਲਿਆ, ਰਿਸਰਚ ਬੰਦ ਹੋ ਜਾਏਗੀ। ਤੇ ਰਿਸਰਚ ਵੀ ਸਾਰਾ ਕੁਝ ਇੱਕ ਕਮੇਟੀ ਬਣੇਗੀ, ਭਾਰਤ ਸਰਕਾਰ ਨੇ ਜੋ ਉਹਦੇ ਵਿੱਚ ਲਿਖਿਆ ਕਮੇਟੀ ਬਣੇਗੀ, ਉਹਦੇ ਵਿੱਚ ਪੰਜਾਬ, ਹਾਲਾਂਕਿ ਇਹ ਸਟੇਟ ਸਬਜੈਕਟ ਹੈ, ਪੰਜਾਬ ਸਰਕਾਰ ਨੇ ਉਹਦਾ ਸਮੇਂ ਸਿਰ ਜਵਾਬ ਨਹੀਂ ਦਿੱਤਾ, ਹੁਣ ਚੀਕਾਂ ਮਾਰਦੇ ਨੇ। ਜਦੋਂ ਉਹਦਾ ਡਰਾਫਟ ਆਇਆ, ਸਰਕਾਰ ਨੇ ਕਿਹਾ ਸੀ ਇੰਨੀ ਤਾਰੀਖ ਤੱਕ, ਨਵੰਬਰ ਦੀ ਕੋਈ ਡੇਟ ਸੀ, ਅਠਾਰਾਂ ਨਵੰਬਰ ਸ਼ਾਇਦ, ਵੀ ਉਦੋਂ ਤੱਕ ਤੁਸੀਂ ਇਹਦਾ ਆਪਣਾ ਜਵਾਬ ਦਿਓ, ਤੁਹਾਡਾ ਸਟੈਂਡ ਕੀ ਹੈ। ਇਹਨਾਂ ਨੇ ਨਹੀਂ ਦਿੱਤਾ। ਹੁਣ ਇਹਨਾਂ ਨੂੰ ਜਦੋਂ ਜਥੇਬੰਦੀਆਂ ਲੱਗੀਆਂ ਇਹਦਾ ਵਿਰੋਧ ਕਰਨ, ਫਿਰ ਹੁਣ ਉਹ ਇਹਦੇ ਖਿਲਾਫ ਬੋਲਣ ਲੱਗੇ ਆ। ਤੇ ਇਸੇ ਤਰ੍ਹਾਂ ਜਦੋਂ ਆਇਆ ਸੀਗਾ ਡੈਮ ਸੇਫਟੀ ਐਕਟ, ਉਹਦਾ ਖਰੜਾ ਆਇਆ, ਮੈਂ ਚਿੱਠੀ ਲਿਖੀ ਚੀਫ ਮਿਨਿਸਟਰ ਨੂੰ, ਇਹਨਾਂ ਨਾ ਮੰਨਿਓ, ਇਹ ਸਟੇਟ ਸਬਜੈਕਟ ਹੈ, ਡੈਮ ਨਾ ਉਹਦੇ ਹਵਾਲੇ ਕਰ ਦਿਓ। ਉਦੋਂ ਤਾਂ ਮੰਨਿਆ ਨਹੀਂ। ਹੁਣ ਚੀਕਾਂ ਮਾਰਦੇ ਨੇ, ਡੈਮ ਸਾਰੇ ਉਹਨਾਂ ਦੇ ਕੋਲ, ਭਾਖੜਾ ਡੈਮ, ਰਣਜੀਤ ਸਾਗਰ ਡੈਮ, ਪੌਂਗ ਡੈਮ ਉਹਨਾਂ ਦੇ ਕਬਜ਼ੇ 'ਚ, ਜਿਹੜੀਆਂ ਉੱਥੇ ਫੋਰਸਿਸ ਲੱਗੀਆਂ ਉਹਦੀ ਤਨਖਾਹ ਵੀ ਅਸੀਂ ਦਿੰਦੇ ਹਾਂ ਤੇ ਸਾਡੇ ਪੱਲੇ ਕੱਖ ਨਹੀਂ। ਹੁਣ ਸਾਰਾ ਕੁਝ ਉੱਥੇ ਸੈਂਟਰ ਦੇ ਹਵਾਲੇ ਕਰਤਾ। ਇਸੇ ਤਰ੍ਹਾਂ ਇਹ ਸੀਡ ਬਿੱਲ ਤੇ ਇਹ ਹੁਣ ਚੁੱਪ ਨੇ। ਜਦੋਂ ਸਾਰਾ ਕੁਝ ਕਾਰਪੋਰੇਟ ਹਾਊਸਿਸ ਦੇ ਕੋਲ, ਰਿਸਰਚ ਵੀ ਉਹਨਾਂ ਕੋਲ ਉਹਨਾਂ ਦੀ ਮਰਜ਼ੀ ਨਾਲ ਹੋਏਗੀ। ਭਾਰਤ ਸਰਕਾਰ ਜਿਹਨੂੰ ਕਿਸੇ ਚੀਜ਼ ਤੇ ਰਿਸਰਚ ਦੀ ਆਗਿਆ ਦੇਗੀ, ਉਹ ਰਿਸਰਚ ਕਰੇਗੀ। ਸਟੇਟ ਗਵਰਨਮੈਂਟ ਕਿੱਥੇ ਸਟੈਂਡ ਕਰਦੀ ਹੈ ਜਦੋਂ ਕੋਈ
ਤੁਹਾਨੂੰ ਖਤਰਾ ਇਹ ਹੈਗਾ ਕਿ ਜੈਨੇਟਿਕਲੀ ਮੋਡੀਫਾਈਡ ਸੀਡ ਜਿਹੜੇ ਹੈਗੇ ਨੇ, ਉਹ ਆ ਜਾਣਗੇ?
ਸਾਰਾ ਕੁਝ ਆਏਗਾ ਫਿਰ
ਬਟ ਬਟ ਇਹ ਇਹ ਜਿਹੜਾ ਹੁਣ ਡਰਾਫਟ ਬਿੱਲ ਹੈ, ਇਹ ਤਾਂ ਇਹ ਵੀ ਕਹਿੰਦਾ ਵੀ ਤੁਸੀਂ ਰੀਯੂਜ਼ ਤੇ
ਪਾਬੰਦੀ ਲਾਓ।
ਰੀਯੂਜ਼ ਕਰ ਸਕਦੇ ਹੋ ਤੁਸੀਂ ਸੀਡਸ।
ਨਹੀਂ ਕਰ ਸਕਦੇ, ਪਰ ਜਦੋਂ ਸਾਡੇ ਕੋਲ ਹੋਣਾ ਹੀ ਨਹੀਂ ਸੀਡ ਜਿਹੜਾ ਸੀ, ਜਿਹੜੇ ਸਾਨੂੰ ਰਾਹ ਤੋਰਤਾ, ਅਸੀਂ ਵੱਧ ਝਾੜ ਦੀ ਆੜ ਵਿੱਚ ਆਪਣੀਆਂ ਜਿਹੜੇ ਸੀਡਸ ਨੇ ਉਹ ਛੱਡ ਦਿੱਤੇ, ਇਹ ਪ੍ਰੋਬਲਮ ਹੋ ਗਈ। ਜੇ ਤੁਸੀਂ ਸਾਨੂੰ ਕੋਈ ਹੁਣ
ਇੰਡੀਜੀਨਸ ਵੈਰਾਈਟੀਜ਼ ਤੁਸੀਂ ਕਹਿ ਰਹੇ ਹੋ ਆਪਾਂ ਛੱਡਤੀਆਂ ਨੇ।
ਛੱਡਤੀਆਂ ਵੈਰਾਈਟੀਜ਼, ਕੋਈ ਕਿਸੇ ਵੇਲੇ ਤਿੰਨ ਸੌ ਸਤਵੰਜਾ, ਇੱਕ ਵੀ ਡਬਲਿਊ ਤਿੰਨ ਸੌ ਸਤਵੰਜਾ ਵੈਰਾਈਟੀ ਹੁੰਦੀ ਸੀ, ਉਹਦੀ ਰੋਟੀ ਸਭ ਤੋਂ ਵਧੀਆ ਹੁੰਦੀ ਸੀ, ਸੁੱਕਦੀ ਨਹੀਂ ਸੀ। ਹੁਣ ਤਾਂ ਰੋਟੀ ਪਾਉਂਦੇ ਹੋ ਜਦੋਂ ਸੁੱਕ ਜਾਂਦੀ ਆ ਉਹ। ਇਹ ਨਵੇਂ ਨਵੇਂ ਸੀਡਸ ਆਏ ਨੇ। ਇਸੇ ਤਰ੍ਹਾਂ ਜਿਹੜਾ ਇਹ ਸੀਡ ਬਿੱਲ ਪਾਸ ਹੋਣ ਤੋਂ ਬਾਅਦ ਇਹ ਮੋਨੋਪੋਲੀ ਹੋ ਜਾਏਗੀ ਕਾਰਪੋਰੇਟਸ ਦੀ। ਸਾਡੀਆਂ ਜਿਹੜੀਆਂ ਰਿਸਰਚ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਵੱਸ ਨਹੀਂ ਹੋਏਗਾ ਰਿਸਰਚ ਕਰਨ ਦਾ, ਇਹ ਉਹਨਾਂ ਨੂੰ ਕੰਪੀਟ ਵੀ ਨਹੀਂ ਕਰ ਸਕਣਗੇ। ਉਹਨਾਂ ਨੇ ਤਾਂ ਅੰਨ੍ਹਾ ਪੈਸਾ ਖਰਚਣਾ ਹੁੰਦਾ। ਸਾਡੇ ਜਿਹੜੇ ਰਿਸਰਚ ਸਕਾਲਰ ਨੇ ਉਹਨਾਂ ਨੂੰ ਖਰੀਦ ਲੈਣਗੇ, ਆਪਣੇ ਕੰਪਨੀਆਂ 'ਚ ਲੈ ਜਾਣਗੇ, ਪੈਸੇ ਦਾ ਸਮਾਂ। ਤੋਂ ਇਹ ਬਹੁਤ ਵੱਡਾ ਨੁਕਸਾਨ ਹੋ ਗਿਆ, ਇਹਦਾ ਤਾਂ ਅਸੀਂ ਵਿਰੋਧ ਕਰਦੇ ਹਾਂ। ਜਿਹੜਾ ਦੂਜਾ ਸਵਾਲ ਸੀ M S P ਤੇ, ਦੇਖੋ ਮੈਂ ਬੜਾ ਸਪਸ਼ਟ ਐਮ ਐਸ ਪੀ ਤੇ ਵੀ ਐਮ ਐਸ ਪੀ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਨੂੰ ਕਹਿੰਦੇ ਹਾਂ, ਪਰ ਉਹ ਤੋਂ ਵੀ ਪਹਿਲਾਂ ਤੋਂ ਮੈਂ ਤਾਂ ਜਦੋਂ ਦੇਖਦਾ ਵੀ ਜੇ ਤੁਸੀਂ ਸੀ ਏ ਸੀ ਪੀ ਦੀ ਟਰਮਸ ਆਫ ਰੈਫਰੈਂਸ ਦੇਖੋ, ਇੰਨੇ ਰਾਈਡਰਸ ਲੱਗੇ ਆ, ਤਾਂ ਕੋਈ ਵੀ ਜਿਹੜਾ ਸੀ ਏ ਸੀ ਪੀ ਹੈ ਕਿਸਾਨਾਂ ਨਾਲ ਇਨਸਾਫ ਨਹੀਂ ਕਰ ਸਕਦਾ।
M S P, the legal guarantee for M S P.
ਰਿਕਮੈਂਡੇਟਰੀ ਬਾਡੀ ਹੈ, ਭਾਅ ਤਾਂ ਕਰਨਾ ਫਿਕਸ ਪ੍ਰਾਈਮ ਮਿਨਿਸਟਰ ਦੀ ਇਕਨੋਮਿਕ ਅਫੇਅਰਸ ਕਮੇਟੀ ਨੇ, ਪਰ ਉਹ ਰਿਕਮੈਂਡੇਟਰੀ ਬਾਡੀ ਦੇ ਉੱਤੇ ਜਦੋਂ ਰਾਈਡਰ ਨੇ ਤੁਸੀਂ ਜੋ ਰਿਕਮੈਂਡ ਕਰਦੇ ਹੋ ਉਹਦੇ ਨਾਲ ਕੋਸਟ ਆਫ ਲਿਵਿੰਗ ਨਹੀਂ ਵਧਣੀ ਚਾਹੀਦੀ, ਇੰਡਸਟਰੀਅਲ ਕਾਸਟ ਸਟਰਕਚਰ 'ਤੇ ਮਾੜਾ ਅਸਰ ਨਾ ਹੋਵੇ, ਇੰਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਵੇ, ਇੰਟਰਨੈਸ਼ਨਲ ਪ੍ਰਾਈਸ ਵਗੈਰਾ ਵਗੈਰਾ, ਜਿਹੜੇ ਇਹ ਰਾਈਡਰਸ ਨੇ, ਇੱਕ ਖੇਤ 'ਚ ਕਿਸਾਨ ਕੰਮ ਕਰਦਾ ਉਹਦੀ ਡਿਊਟੀ ਤਾਂ ਨਹੀਂ ਹੈ, ਇਹ ਡਿਊਟੀ ਸਰਕਾਰ ਦੀ ਹੈ, ਮਹਿੰਗਾਈ ਨੂੰ ਕਿਵੇਂ ਰੋਕਣਾ ਹੈ, ਇੰਟਰਨੈਸ਼ਨਲ ਪ੍ਰਾਈਸਿਸ ਨੂੰ ਕਿਵੇਂ ਚੈੱਕ ਕਰਨਾ ਹੈ, it's the duty of the union government. ਤਾਂ ਗਵਰਨਮੈਂਟ ਨੇ ਜਦੋਂ ਇਹ ਰਾਈਡਰਸ ਲਾਤੇ ਤਾਂ ਉਹ ਕਦੇ ਇਨਸਾਫ ਨਹੀਂ ਕਰ ਸਕਦਾ, ਫਿਰ ਕਦੇ ਵੀ ਕਿਸਾਨ ਨੂੰ ਭਾਅ ਨਹੀਂ ਮਿਲ ਸਕਦਾ। ਜਿਹੜਾ ਗੈਪ ਹੈ, ਮੈਨੂੰ ਫਿਰ ਇੱਥੇ ਯਾਦ ਆਉਂਦਾ ਹੈ, ਡਾਕਟਰ ਜੌਹਲ ਨੇ ਛਿਆਸੀ ਵਿੱਚ ਸਾਡੀ ਗਵਰਨਰ ਦੇ ਘਿਰਾਓ ਤੋਂ ਬਾਅਦ ਕਮੇਟੀ ਬਣੀ ਸੀ, ਉਹਦੇ ਵਿੱਚ ਕਿਹਾ ਸੀ there is a continuous squeeze over real margin of profit of the farmers for more than a decade.
ਇਹਦਾ ਮਤਲਬ ਜਦੋਂ ਸ਼ੁਰੂ 'ਚ ਉਹਨਾਂ ਨੂੰ ਲੋੜ ਸੀ, ਉਦੋਂ ਚਾਰ ਸਾਲ ਸਾਨੂੰ ਭਾਅ ਦਿੱਤੇ, ਉਹਦੇ ਬਾਅਦ ਉਹਨਾਂ ਨੇ ਸਕਵੀਜ਼ ਕਰਨਾ ਸ਼ੁਰੂ ਕਰਤਾ। ਇਹ ਤੇ ਬਿਨਾਂ ਬਾਦਲ ਸਰਕਾਰ ਵੇਲੇ ਅਸੀਂ ਇੱਥੇ ਹੀ ਇੱਕ ਸੈਮੀਨਾਰ ਕੀਤਾ ਸੀ, ਬਾਦਲ ਸਾਹਿਬ ਵਿੱਚ ਬੈਠੇ ਸੀ, ਅਸੀਂ ਕਮੇਟੀ ਬਣਵਾਈ ਸੀ ਅਰਥ ਸ਼ਾਸਤਰੀ ਦੀ, ਡਾਕਟਰ ਘੁੰਮਣ ਕਮੇਟੀ, ਡਾਕਟਰ ਘੁੰਮਣ ਸੀ, ਡਾਕਟਰ ਸਿੱਧੂ ਸੀ, ਡਾਕਟਰ ਰੰਗੀ ਸੀ। ਉਹਨਾਂ ਨੇ ਕਣਕ ਤੇ ਝੋਨਾ ਦੋ ਫਸਲਾਂ ਸਟੱਡੀ ਕਰਕੇ ਪੰਜਾਬ ਦੀਆਂ, ਉਹਦੇ ਵਿੱਚ ਲਿਖਿਆ ਸੀ ਆਪਣੀ ਰਿਪੋਰਟ 'ਚ ਵੀ ਕੇਵਲ ਪੰਜਾਬ ਦੇ ਕਿਸਾਨਾਂ ਦਾ ਕੇਂਦਰ ਸਰਕਾਰ ਨੇ ਘੱਟ ਭਾਅ ਮਿੱਥ ਕੇ ਕਣਕ ਔਰ ਝੋਨੇ ਵਿੱਚ ਅਠਾਹਠ ਹਜ਼ਾਰ ਸਮਥਿੰਗ ਕਰੋੜ ਰੁਪਈਆ ਸਕਵੀਜ਼ ਕਰ ਲਿਆ। ਉਹ ਅਠਾਹਠ ਹਜ਼ਾਰ ਕਰੋੜ ਜਿਹੜਾ ਇਹ ਅੱਜ ਤੋਂ ਦਸ ਬਾਰਾਂ ਸਾਲ ਪੁਰਾਣੀ ਹੈ, ਤੇ ਜੇ ਸਾਰੀਆਂ ਫਸਲਾਂ ਅਕਾਊਂਟ ਫੋਰ ਕਰੋ, ਸਾਰੀਆਂ ਇਦਾਂ ਲੇਖਾ ਕਰੋ, ਤਾਂ ਮੋਰ ਦੈਨ ਇੱਕ ਲੱਖ ਕਰੋੜ ਸਕਵੀਜ਼ ਹੋ ਗਿਆ। ਤੇ ਇੰਨਾ ਤਾਂ ਸਾਡੇ ਜਿੰਮੇ ਕਰਜ਼ਾ ਨਹੀਂ ਇਹਨਾਂ ਨੇ ਸਕਵੀਜ਼ ਕਰ ਲਿਆ। ਸਾਨੂੰ ਇਸ ਗੱਲ ਦੀ ਸਮਝ ਨਹੀਂ ਪੈਂਦੀ, ਕਿਸਾਨਾਂ ਨੂੰ, ਉਹਨਾਂ ਨੂੰ ਅੰਦਰਲੀਆਂ ਗੱਲਾਂ ਨਹੀਂ ਪਤਾ ਵੀ ਕੀ ਹੁੰਦਾ, ਕਿਵੇਂ ਭਾਅ ਮਿੱਥਦੇ ਨੇ। ਜਦੋਂ ਤੱਕ ਸੀ ਏ ਸੀ ਪੀ ਦੀ ਟਰਮਸ ਆਫ ਰੈਫਰੈਂਸ ਬਦਲ ਕੇ ਪ੍ਰੋ ਫਾਰਮਰ ਨਹੀਂ ਕੀਤੀਆਂ ਜਾਂਦੀਆਂ, ਕਿਸਾਨ ਸਿਰ ਕਰਜ਼ਾ ਵੀ ਚੜ੍ਹਦਾ ਰਹੂ, ਕਿਸਾਨ ਖੁਦਕੁਸ਼ੀਆਂ ਵੀ ਕਰਦਾ ਰਹੂ, ਕੋਈ ਬਚਾ ਨਹੀਂ ਸਕਦਾ ਉਹਨੂੰ।
Thank you very much, sir.
Thank you.
Thank you, viewers, for watching the Tribune interview with Mister Balbir Singh Rajewal. This is Ruchika M. Khanna from the Tribune, signing off.